ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਹੁੰਦੀ ਹੈ, ਉਦੋਂ ਜ਼ਿਆਦਾ ਇਹ ਕਿਹਾ ਜਾਂਦਾ ਹੈ ਬਹੁਤਾਤ ਵਿੱਚ ਕਿ ਜਿਹੜੇ ਈਸਾਈ ਨੇ ਉਹ ਲਾਲਚ ਦੇ ਕੇ ਸਿੱਖਾਂ ਨੂੰ ਈਸਾਈ ਬਣਾ ਰਹੇ ਨੇ, ਧਰਮ ਪਰਿਵਰਤਨ ਕਰਵਾ ਰਹੇ ਨੇ। ਤੇ ਜੇ ਕੋਈ ਇਦਾਂ ਧਰਮ ਪਰਿਵਰਤਨ ਕਰਵਾਉਂਦਾ ਹੈ ਤਾਂ ਲੱਖ ਲਾਹਨਤ। ਹਾਲਾਂਕਿ ਇਹ ਜਿਹੜਾ ਸ਼ਬਦ ਹੈ ਨਾ ਧਰਮ ਪਰਿਵਰਤਨ, ਧਰਮ ਬਹੁਤੇ ਨਹੀਂ ਹੁੰਦੇ, ਧਰਮ ਇੱਕੋ ਹੀ ਹੁੰਦਾ। ਇਹ ਮਜ਼ਹਬ ਪਰਿਵਰਤਨ ਤੁਸੀਂ ਕਹਿ ਸਕਦੇ ਹੋ ਵੀ ਜਿਹੜੇ ਕਰਵਾਉਂਦੇ ਆ। ਈਸਾਈ ਕੋਈ ਧਰਮ ਨਹੀਂ, ਹਿੰਦੂ ਕੋਈ ਧਰਮ ਨਹੀਂ, ਮੁਸਲਮ, ਸਿੱਖ ਕੋਈ ਧਰਮ ਨਹੀਂ, ਇਹ ਮਜ਼ਹਬ ਨਹੀਂ। ਧਰਮ ਇੱਕੋ ਹੀ ਹੈ, ਸਭ ਦਾ ਇੱਕੋ ਹੀ ਧਰਮ ਹੈ। ਪਰ ਜਦੋਂ ਤੁਸੀਂ ਮਜ਼ਹਬ ਪਰਿਵਰਤਨ ਦੀ ਗੱਲ ਕਰਦੇ ਹੋ ਨਾ, ਉਦੋਂ ਜਿਹੜੇ ਈਸਾਈ ਪਾਸਟਰ ਨੇ ਜ਼ਿਆਦਾ ਉਹਨਾਂ ਦੀਆਂ ਸ਼ਕਤੀਆਂ ਸਾਹਮਣੇ ਆਉਂਦੀਆਂ ਨੇ। ਫਾਇਰ ਕਹਿ ਕੇ ਬੰਦਾ ਸੁੱਟ ਦੇਣਾ। ਪੰਦਰਾਂ ਵੀਹ ਪਾਸਟਰ ਮੇਰੇ ਨਾਲ ਵੀ ਬਹਿਸ ਕਰ ਚੁੱਕੇ ਹੈ, ਪਰ ਮੇਰੇ ਕੋਲੇ ਮੰਨ ਗਏ। ਉਹ ਕਹਿੰਦੇ ਜਿਹੜਾ ਸਹਿਮਤ ਹੁੰਦਾ ਅਸੀਂ ਉਹਨੂੰ ਸਿੱਟਦੇ ਹਾਂ, ਦੂਜੇ ਨੂੰ ਸਿੱਟ ਨਹੀਂ ਸਕਦੇ। ਮਤਲਬ ਇਹ ਹੈ ਵੀ ਜਾਣੀ ਕਿ ਉਹ ਕੀ ਕਹਿੰਦੇ ਆ, ਸਕ੍ਰਿਪਟਡ ਹੁੰਦਾ, ਜਿਹਨੂੰ ਫਾਇਰ ਕਹਿ ਕੇ ਸੁੱਟਣਾ ਹੁੰਦਾ। ਹੁਣ ਫਾਇਰ ਦਾ ਮਤਲਬ ਇੰਗਲਿਸ਼ ਦੇ ਵਿੱਚ ਅੱਗ ਹੈ। ਤੇ ਮੈਂ ਅੱਜ ਗੱਲ ਤਾਂ ਕਰਨ ਲੱਗਾ, ਭਾਨੇ ਸਿੱਧੂ ਨੇ ਕੋਈ ਟਿੱਪਣੀ ਕੀਤੀ ਹੋਣੀ ਹੈ ਈਸਾਈ ਮਜ਼ਹਬ ਤੇ, ਪਾਸਟਰਾਂ ਤੇ, ਕਿਸ ਤੇ ਵੀ ਕੀਤੀ ਹੋਣੀ ਹੈ, ਤੇ ਉਹਨੇ ਕੋਈ ਸਟੇਟਮੈਂਟ ਦਿੱਤੀ ਹੋਣੀ ਹੈ, ਉਹਦਾ ਪੂਤਲਾ ਸਾੜਿਆ ਈਸਾਈ ਪਾਸਟਰਾਂ ਨੇ। ਤੇ ਮੈਂ ਜਿਹੜੀ ਗੱਲ ਕਰ ਰਿਹਾ ਹੁਣ ਧਿਆਨ ਦਿਓ ਉਹਦੇ ਨਾਲ। ਜੇ ਭਾਨੇ ਸਿੱਧੂ ਨੇ ਗਲਤ ਟਿੱਪਣੀ ਕੀਤੀ ਹੈ ਤਾਂ ਉਹਦੀ ਛਿੱਤਰ ਪਰੇਡ ਵੀ ਹੋਣੀ ਚਾਹੀਦੀ ਹੈ, ਉਹ ਤੇ ਪਰਚਾ ਵੀ ਹੋਣਾ ਚਾਹੀਦਾ। ਇਹ ਕਾਨੂੰਨੀ ਤੌਰ ਤੇ ਗਲਤ ਹੈ। ਪਰ ਜਿਹੜੇ ਪਾਸਟਰ ਫਾਇਰ ਕਹਿ ਕੇ ਬੰਦਾ ਸਿੱਟਦੇ ਆ, ਫਿਰ ਉਹਨਾਂ ਨੂੰ ਇਹ ਪੂਤਲਾ ਸਾੜਨ ਦੀ ਕੀ ਲੋੜ ਪਈ ਸੀ? ਪੂਤਲਾ ਕਿਉਂ ਸਾੜਿਆ? ਆਪਣੇ ਜਿੱਥੇ ਚਰਚ ਵਿੱਚ ਜਿੱਥੇ ਸਮਾਗਮ ਕਰਦੇ ਹੋ ਉੱਥੇ ਬਹਿੰਦੇ, ਜਪ ਤਪ ਕਰਦੇ, ਫਾਇਰ ਕਹਿ ਕੇ ਭਾਨੇ ਸਿੱਧੂ ਨੂੰ ਅੱਗ ਲਾ ਦਿੰਦੇ। ਪੂਤਲਾ ਸਾੜਨ ਨਾਲ ਕੀ ਹੁੰਦਾ? ਜੇ ਉਹਨੇ ਗੁੰਡਾਗਰਦੀ ਕੀਤੀ ਹੈ ਨਾ, ਤੁਹਾਡੇ ਮਜ਼ਹਬ ਪ੍ਰਤੀ ਗਲਤ ਬੋਲਿਆ, ਤਾਂ ਫਿਰ ਗੁੰਡਾਗਰਦੀ ਤੁਹਾਡੀ ਵੀ ਹੈ।
ਤੁਸੀਂ ਪੰਜਾਬ ਦਾ ਮਾਹੌਲ ਮਜ਼ਹਬ ਦੇ ਨਾਂ ਤੇ ਭੜਕਾ ਰਹੇ ਹੋ। ਇਹ ਵੀ ਕਹਿ ਲਈਏ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਇੱਦਾਂ ਹੋ ਨਹੀਂ ਸਕਦਾ। ਜੇ ਇੰਨੀਆਂ ਹੀ ਗੈਬੀ ਸ਼ਕਤੀਆਂ ਹੈਗੀਆਂ ਤੁਹਾਡੇ ਕੋਲੇ, ਫਾਇਰ ਕਹਿ ਕੇ ਬੰਦਾ ਛੱਡ ਛੱਡ ਦਿੰਦੇ ਹੋ, ਇਲਾਜ ਕਰ ਦਿੰਦੇ ਹੋ, ਫਿਰ ਚੌਂਕਾਂ ਵਿੱਚ ਖੜ ਕੇ ਇਹ ਪੂਤਲੇ ਸਾੜਨ ਦੀ ਕੀ ਲੋੜ ਹੈ? ਕਰੋ ਸਭ ਕੁਝ ਜੋ ਕਰਨਾ। ਚਲੋ, ਇੱਕ ਮੈਂ ਹੋਰ ਬੇਨਤੀ ਕਰਨੀ ਹੈ। ਇਲਜ਼ਾਮ ਇਹ ਲੱਗਦੇ ਨੇ ਕਿ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਇਆ ਜਾਂਦਾ ਹੈ। ਤੁਹਾਡਾ ਬਜਿੰਦਰ ਪਾਸਟਰ ਜਿਹੜਾ ਸੀ, ਹੁਣ ਤਾਂ ਪਤਾ ਨਹੀਂ ਗੁਜਰਾਤ ਲੈ ਗਏ ਉਹਨੂੰ, ਪਹਿਲਾਂ ਧਰਮਕੋਟ ਜੇਲ੍ਹ ਵਿੱਚ ਰਿਹਾ, ਉਹਨੂੰ ਛੁਡਵਾ ਲੈਂਦੇ। ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣਾਈ ਉਹਨੇ, ਬਲਾਤਕਾਰ ਦਾ ਪਰਚਾ ਪਿਆ ਉਹ ਤੇ, ਸਜ਼ਾ ਹੋਈ ਆ ਉਹਨੂੰ, ਐਵੀਡੈਂਸ ਜੱਜ ਨੂੰ ਅਗਲਿਆਂ ਨੇ ਦਿਖਾ ਦਿੱਤੇ, ਪੇਸ਼ ਕੀਤੇ, ਉਸ ਆਧਾਰ ਤੇ ਪਰਚਾ ਹੋਇਆ। ਉੱਥੇ ਕਿੱਥੇ ਗਿਆ ਸੀ ਜਿਸੂ ਮਿਸ਼ੂ? ਉੱਥੇ ਤੁਹਾਡੀ ਗੈਬੀ ਸ਼ਕਤੀ ਕਿੱਥੇ ਗਈ ਸੀ? ਹੁਣ ਇਹ ਵੀਡੀਓ ਸੁਣ ਕੇ ਇਹ ਨਾ ਕਹੇ ਮੈਂ ਤੁਹਾਡੇ ਖਿਲਾਫ ਬੋਲਦਾ, ਮੈਂ ਤੁਹਾਡੇ ਹੱਕ ਵਿੱਚ ਵੀ ਬੋਲਿਆ। ਹੱਕ ਵਿੱਚ ਕਿੱਥੇ ਬੋਲਿਆ? ਜਿੱਥੇ ਕੋਈ ਗੁੰਡਾਗਰਦੀ ਕਰਦਾ ਹੈ। ਮਾਫ ਕਰਨਾ ਜੀ, ਮੈਂ ਸਿੱਖ ਕੌਮ ਦੇ ਵਿੱਚ ਜੰਮਿਆ ਪਲਾ ਪਲਿਆ ਔਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮੰਨਦੇ ਹਾਂ, ਪਰ ਜੇ ਕਿਸੇ ਮਜ਼ਹਬ ਦੇ ਖਿਲਾਫ ਕੋਈ ਗੁੰਡਾਗਰਦੀ ਕਰਦਾ ਹੈ ਤੇ ਉਸ ਗੁੰਡਾਗਰਦੀ ਨੂੰ ਅਸੀਂ ਨੱਥ ਪਾਉਣ ਵਾਸਤੇ ਬੋਲਦੇ ਹਾਂ। ਪਰ ਜਿਹੜਾ ਆਹ ਪੂਤਲਾ ਸਾੜਿਆ ਨਾ, ਇੱਥੇ ਮੈਂ ਕੋਈ ਭਾਨੇ ਦੇ ਫੇਵਰ ਵਿੱਚ ਨਹੀਂ, ਉਹ ਕਤੀੜ ਹੈ ਸਿਰੇ ਦਾ, ਗਲੱਕ ਹੈ ਸਿਰੇ ਦਾ, ਬਲੈਕਮੇਲਰ ਬੰਦਾ ਹੈ ਉਹ, ਕੋਈ ਸ਼ੱਕ ਨਹੀਂ। ਪਰ ਜੇ ਉਹਨੇ ਗੁੰਡਾਗਰਦੀ ਕੀਤੀ ਹੈ ਨਾ ਤੁਹਾਡੇ ਮਜ਼ਹਬ ਦੇ ਖਿਲਾਫ ਬੋਲ ਕੇ, ਤਾਂ ਇਹ ਗੁੰਡਾਗਰਦੀ ਤੁਹਾਡੀ ਵੀ ਹੈ। ਤੁਹਾਡੀ ਸਹਿਣ ਸ਼ਕਤੀ ਕਿੱਥੇ ਹੈ ਹੁਣ? ਜਿਹੜੀ ਪ੍ਰਭੂ ਦੀ ਕਿਰਪਾ ਹੁੰਦੀ ਹੈ ਉਹ ਕਿੱਥੇ ਹੈ ਹੁਣ? ਪ੍ਰਭੂ ਦੀ ਕਿਰਪਾ ਨੂੰ ਕੱਢਦੇ ਹੁਣ, ਭਾਨੇ ਸਿੱਧੂ ਦਾ ਬੇੜਾ ਗਰਕ ਕਰ ਦਿੰਦੇ ਹੁਣ। ਉਧਰ ਵਰਤੇ ਆਪਣੀ ਸ਼ਕਤੀ। ਗਰੀਬ ਗੁਰਬਿਆਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ, ਮਜ਼ਹਬ ਪਰਿਵਰਤਨ ਕਰਵਾਉਣਾ, ਇਹ ਤੁਹਾਡੀ ਫਿਤਰਤ ਹੈ। ਇੱਕ ਮੈਂ ਬੇਨਤੀ ਕਰ ਦੇਣਾ, ਸਾਡੇ ਵੀ ਘੜੰਮ ਚੌਧਰੀਆਂ ਨੂੰ ਚਲੂਣੇ ਲੜਦੇ ਨੇ ਜਦੋਂ ਮੈਂ ਇਹ ਗੱਲ ਕਰਦਾ। ਜਦੋਂ ਵੀ ਭਾਰਤ ਵਿੱਚ ਝਗੜਾ ਹੋਊਗਾ ਨਾ, ਉਦੋਂ ਨਾ ਹਿੰਦੂ ਰਾਸ਼ਟਰ ਬਣਾਉਣ ਦਾ ਹੋਊਗਾ, ਨਾ ਖਾਲਿਸਤਾਨ ਬਣਾਉਣ ਦਾ ਹੋਊਗਾ। ਉਦੋਂ ਝਗੜਾ ਕੀ ਹੋਊਗਾ? ਮੁਸਲਮ ਕਹਿਣਗੇ ਸਾਡਾ ਰਾਜ ਹੋਵੇ ਔਰੰਗਜ਼ੇਬ ਵਾਲਾ, ਤੇ ਈਸਾਈ ਕਹਿਣਗੇ ਸਾਡਾ ਰਾਜ ਹੋਵੇ। ਉਦੋਂ ਰੌਲਾ ਝਗੜਾ ਇੱਥੇ ਪੈਣਾ, ਇਹ ਗੱਲ ਚੇਤੇ ਰੱਖ ਲਿਓ। ਤੇ ਮੈਂ ਲਾਸਟ ਵਿੱਚ ਬੇਨਤੀ ਕਰਦਾ ਵੀ ਕਿਸੇ ਵੀ ਮਜ਼ਹਬ ਦੇ ਖਿਲਾਫ ਕੋਈ ਬੰਦਾ ਬੋਲਦਾ, ਉਹਦੀ ਇੱਕ ਸੌ ਇੱਕ ਪਰਸੈਂਟ ਗਲਤੀ ਹੈ।
ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਭਾਨਾ ਸਿੱਧੂ ਹੋਵੇ ਜਾਂ ਕੋਈ ਹੋਰ ਹੋਵੇ। ਪਰ ਜਦੋਂ ਕੋਈ ਬੰਦਾ ਇਹ ਕਵੇ ਕਿ ਸਾਡੇ ਮਜ਼ਹਬ ਵਿੱਚ ਸ਼ਕਤੀ ਇੰਨੀ ਹੈ, ਯਿਸੂ ਮਸੀਹ ਵਿੱਚ ਇੰਨੀ ਸ਼ਕਤੀ ਹੈ, ਫਾਇਰ ਕਹਿ ਕੇ ਬੰਦਾ ਸਿੱਟ ਦਿੰਦੇ ਹੋ, ਕਿਰਪਾ ਵਰਤੀ ਹੈ, ਫਿਰ ਉਦੋਂ ਕਿਰਪਾ ਥੋੜ੍ਹੀ ਜਿਹੀ ਇਹ ਪੁਤਲੇ ਸਾੜਨ ਦੀ ਲੋੜ ਨਾ ਪਵੇ, ਉਦੋਂ ਸਾਰੇ ਬੰਦੇ ਨੂੰ ਖਤਮ ਕਰ ਦਿਆ ਕਰੋ, ਭਸਮ ਕਰ ਦਿਆ ਕਰੋ। ਇਹ ਇੱਕ ਸੁਝਾਅ ਹੈ। ਜਿਹੜੇ ਬੰਦੇ ਗੁੰਮਰਾਹ ਕਰਕੇ ਧਰਮ ਪਰ ਪਰਿਵਰਤਨ ਕਰਾਉਂਦੇ ਨੇ, ਮਜ਼ਹਬ ਪਰਿਵਰਤਨ ਕਰਾਉਂਦੇ ਨੇ, ਉਹਨਾਂ ਲਈ ਇੱਕ ਸੁਝਾਅ ਹੈ। ਪੰਜਾਬ ਵਿੱਚ ਇਦਾਂ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਗੰਦ ਨਾ ਪਾਓ। ਜਿਹੜੇ ਵੀ ਮੁਲਕਾਂ ਦੇ ਵਿੱਚ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੇ ਇਹ ਲੋਕਾਂ ਨੂੰ ਬੇਵਕੂਫ ਬਣਾਇਆ, ਤੇ ਉਹ ਮੁਲਕ ਬਹੁਤੀ ਤਰੱਕੀ ਨਹੀਂ ਕਰ ਸਕੇ। ਇਹ ਸੱਚਾਈ ਹੈ। ਤੇ ਭਾਨੇ ਸਿੱਧੂ ਨੇ ਜੇ ਤੁਹਾਡੇ ਮਜ਼ਹਬ ਦੇ ਖਿਲਾਫ ਕੁਝ ਬੋਲਿਆ, ਮੈਂ ਇੱਕ ਸੌ ਇੱਕ ਪਰਸੈਂਟ ਉਹਨੂੰ, ਉਹਦੀ ਮਾੜੀ ਹਰਕਤ ਨੂੰ ਤੇ ਉਹਦੀ ਕੋਝੀ ਕੁਟਲ ਵਿਚਾਰ ਨੂੰ ਇੱਥੇ ਪੂਰਾ ਦੋਸ਼ੀ ਠਹਿਰਾ ਰਿਹਾ ਉਹਨੂੰ, ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਪਰ ਜੇ ਤੁਸੀਂ ਪੁਤਲਾ ਸਾੜਿਆ ਭਾਨੇ ਸਿੱਧੂ ਦਾ, ਤਾਂ ਤੁਹਾਡੀ ਵੀ ਗੁੰਡਾਗਰਦੀ ਹੈ। ਇਹ ਤੁਸੀਂ ਦਬਾਅ ਪਾ ਰਹੇ ਹੋ ਵੀ ਸਾਡੀ ਮੈਜੋਰਿਟੀ ਹੈ, ਸਾਡੀ ਵੋਟ ਵੱਧ ਹੈ। ਇਹ ਤੁਹਾਡੇ ਦਿਮਾਗ ਵਿੱਚ ਕੀੜਾ ਚੱਲਦਾ ਹੈ ਵੀ ਸ਼ਾਇਦ ਅਸੀਂ ਪੰਜਾਬ ਨੂੰ ਈਸਾਈ ਬਣਾ ਦਿਆਂਗੇ। ਇਦਾਂ ਹੋਊਗਾ ਨਹੀਂ। ਮੈਂ ਕੌਣ ਆ ਜੀ? ਆਮ ਜਿਹਾ ਬੰਦਾ। ਕੀ ਨਾਮ ਮੇਰਾ? ਗਿਆਨੀ ਬੂਟਾ ਸਿੰਘ। ਤੁਹਾਡੇ ਕੋਲੇ ਕੀ ਹੈ ਜੋ ਬੂਟਾ ਸਿੰਘ ਨੂੰ ਖਰੀਦ ਕੇ ਈਸਾਈ ਬਣਾ ਦਿਓ? ਹੈ ਕੁਛ ਤੁਹਾਡੇ ਕੋਲੇ? ਕੀ ਦਿਓਗੇ ਦੱਸੋ? ਜਦੋਂ ਅਸੀਂ ਵਿਕਣਾ ਹੀ ਨਹੀਂ। ਅਸੀਂ ਸਿੱਖ ਮਜ਼ਹਬ ਨੂੰ ਫੋਲੋ ਕਰਦੇ ਹਾਂ, ਗੁਰੂ ਸਾਹਿਬ ਨੂੰ ਮੰਨਦੇ ਹਾਂ। ਅਸੀਂ ਜੁੱਤੀ ਦੀ ਨੋਕ ਤੇ ਸਭ ਕੁਝ ਠੁਕਰਾਉਂਦੇ ਹਾਂ। ਅਸੀਂ ਕਿਹਦੇ ਵਾਰਸ ਹਾਂ ਜੀ? ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅਸੀਂ ਉਹਨਾਂ ਦੇ ਵਾਰਸ ਹਾਂ। ਦਸ ਗੁਰੂ ਸਾਹਿਬਾਨ ਸਾਡੇ, ਜਿਨ੍ਹਾਂ ਦੀ ਅਸੀਂ ਗੱਲ ਗੱਲਬਾਤ ਸੁਣਦੇ ਹਾਂ, ਮੰਨਦੇ ਹਾਂ, ਆਪਣੇ ਜੀਵਨ ਵਿੱਚ ਫੋਲੋ ਕਰਦੇ ਹਾਂ। ਅਸੀਂ ਕਿਸੇ ਵੀ ਲਾਲਚ ਨੂੰ ਜੁੱਤੀ ਦੀ ਨੋਕ ਤੇ ਠੁਕਰਾਉਂਦੇ ਹਾਂ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ ਹਾਂ। ਜੇ ਕੋਈ ਗੁੰਡਾਗਰਦੀ ਕਰਦਾ, ਉਹਦੀ ਗੁੰਡਾਗਰਦੀ ਨੂੰ ਨੱਥ ਵੀ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।